ਮੋਦੀ ਸਰਕਾਰ ਨੇ ਕਾਂਗਰਸ ਤੇ ਵੱਡੀ ਕਾਰਵਾਈ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਤਮਾਮ ਨੈਸ਼ਨਲ ਕਾਂਗਰਸ ਅਤੇ ਯੂਥ ਕਾਂਗਰਸ ਦੇ ਖਾਤਿਆਂ ਨੂੰ ਸੀਲ ਕਰ ਦਿੱਤਾ ਹੈ। ਜੀ ਹਾਂ, ਜਿਸ ਨੂੰ ਲੈ ਕੇ ਅੱਜ ਤਮਾਮ ਪੰਜਾਬ ਕਾਂਗਰਸ ਇਨਕਮ ਟੈਕਸ ਵਿਭਾਗ ਜੋ ਮੋਹਾਲੀ ਦੇ ਵਿੱਚ ਹੈ, ਉੱਥੇ ਧਰਨਾ ਲਗਾਈ ਬੈਠਾ ਹੈ ਅਤੇ ਲਗਾਤਾਰ ਰੋਸ ਜਿਹੜਾ ਕੀਤਾ ਜਾ ਰਿਹਾ ਹੈ ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਂਦੀ ਹੈ।
ਅੱਜ ਦਾ ਜਿਹੜਾ ਇਹ ਧਰਨਾ ਹੈ, ਸਿੰਬੋਲਿਕ ਆਪਾਂ ਇੱਕ ਸੁਨੇਹਾ ਦੇਣ ਵਾਸਤੇ ਕੇਂਦਰ ਦੀ ਸਰਕਾਰ ਨੂੰ ਔਰ ਇਹਨਾਂ ਦੀਆਂ ਏਜੰਸੀਆਂ ਨੂੰ ਕਿ ਅਸੀਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਤੇ ਤੁਸੀਂ ਸਾਨੂੰ ਡਰਾਉਣਾ ਚਾਹੁੰਦੇ ਹੋ ਔਰ ਸਾਨੂੰ ਸਾਡੇ ਲੀਡਰ ਨੇ ਸਿਖਾਇਆ ਕਿ ਡਰਨਾ ਨਹੀਂ ਹੈ, ਲੜਨਾ ਹੈ। ਔਰ ਅਸੀਂ ਤਰੀਕਾ ਅਪਣਾਉਂਦੇ ਹੋਏ, ਤੌਰ ਤਰੀਕੇ ਦੇ ਨਾਲ ਔਰ ਸੰਵਿਧਾਨ ਦੀ ਰਾਖੀ ਕਰਦੇ ਹੋਏ, ਬਾਬਾ ਸਾਹਿਬ ਅੰਬੇਦਕਰ ਦਾ ਜਿਹੜਾ ਸੰਵਿਧਾਨ ਹੈ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜਨਾ ਚਾਹੁੰਦੇ ਹਾਂ। ਔਰ ਇਸੇ ਕਰਕੇ ਅੱਜ ਤੁਹਾਡੇ ਦਫ਼ਤਰ ਦੇ ਸਾਹਮਣੇ, ਇਨਕਮ ਟੈਕਸ ਡਿਪਾਰਟਮੈਂਟ ਦੇ ਸਾਹਮਣੇ ਉਹਨਾਂ ਅਫਸਰਾਂ ਨੂੰ ਕਾਂਗਰਸ ਪਾਰਟੀ ਪੰਜਾਬ ਦੀ ਅੱਜ ਇਹ ਸੁਚੇਤ ਤੇ ਸੁਨੇਹਾ ਦੇਣਾ ਚਾਹੁੰਦੀ ਹੈ ਕਿ ਜਾ ਕੇ ਆਪਦੇ ਆਕਾਵਾਂ ਨੂੰ ਅੱਜ ਮੇਲ ਦੇ ਰਾਹੀਂ, ਟੈਲੀਫੋਨ ਦੇ ਰਾਹੀਂ ਇੱਕ ਸੁਨੇਹਾ ਦੇ ਦਿਓ ਕਿ ਪੰਜਾਬ ਦੇ, ਦੇਸ਼ ਭਰ ਦੇ ਕਾਂਗਰਸ ਦੇ ਲੋਕ, ਜਿੰਨੇ ਮਰਜ਼ੀ ਤੁਸੀਂ ਧੱਕੇ ਤੇ ਜ਼ਿਆਦਤੀਆਂ ਕਰ ਲਓ, ਇਨਕਮ ਟੈਕਸ ਲਿਆਓ, ਈਡੀ ਲਿਆਓ, ਸੀਬੀਆਈ ਲਿਆਓ, ਵਿਜੀਲੈਂਸ ਲਿਆਓ, ਅਸੀਂ ਲੜਨ ਵਾਸਤੇ ਤਿਆਰ ਹਾਂ। ਕਿਉਂਕਿ ਇਹ ਜਿਹੜਾ ਦੇਸ਼ ਹੈ, ਜਿਹੜੀ ਕਾਂਗਰਸ ਪਾਰਟੀ ਹੈ, ਮੈਂ ਹਮੇਸ਼ਾ ਬੋਲਦਿਆਂ ਕਹਿੰਦਾ ਕਿ ਕਾਂਗਰਸ ਪਾਰਟੀ ਇੱਕ ਸੋਚ ਹੈ, ਕਾਂਗਰਸ ਪਾਰਟੀ ਇੱਕ ਵਿਚਾਰ ਹੈ। ਸੋਚ ਤੇ ਵਿਚਾਰ ਸਿੱਧੂ ਸਾਹਿਬ ਕਦੇ ਮਾਰੇ ਨਹੀਂ ਜਾ ਸਕਦੇ। ਲਾਲੀ ਜੀ ਖੜੇ ਹੈ, ਸੋਚ ਤੇ ਵਿਚਾਰ ਕਦੇ ਮਾਰੇ ਨਹੀਂ ਜਾ ਸਕਦੇ, ਸੋਚ ਤੇ ਵਿਚਾਰਾਂ ਨੂੰ ਦਬਾਇਆ ਜਾ ਸਕਦਾ ਹੈ। ਜਿਵੇਂ ਅੱਜ ਦਾ ਮੌਸਮ ਹੈ, ਅੱਜ ਦੀ ਕੇਂਦਰ ਸਰਕਾਰ ਕਾਂਗਰਸ ਪਾਰਟੀ ਦੇ ਸੋਚ ਤੇ ਵਿਚਾਰਾਂ ਨੂੰ ਔਰ ਦੇਸ਼ ਭਰ ਦੇ ਬੁੱਧੀਜੀਵਾਂ ਦੀ ਸੋਚ ਤੇ ਵਿਚਾਰਾਂ ਨੂੰ ਦਬਾਉਣਾ ਚਾਹੁੰਦੀ ਹੈ। ਤੁਸੀਂ ਦੇਸ਼ ਦੇ ਲੋਕਾਂ ਨੂੰ ਸਮਾਂ ਹੈ, ਕੁਝ ਸਮੇਂ ਵਾਸਤੇ ਕਿਸੇ ਵਿਅਕਤੀ ਨੂੰ ਗੁੰਮਰਾਹ ਕੀਤਾ ਜਾ ਸਕਦਾ ਹੈ, ਲੇਕਿਨ ਇੱਕ ਨਾ ਇੱਕ ਦਿਨ ਜਿਹੜਾ ਸੱਚ ਹੈ, ਸੱਚ ਹੈ, ਉਹ ਸਾਹਮਣੇ ਆਏਗਾ ਤੇ ਤੁਹਾਡੀਆਂ ਧੱਜੀਆਂ ਉਡਾ ਕੇ ਲੈ ਜਾਏਗਾ। ਔਰ ਜਿਸ ਪ੍ਰਕਾਰ ਤੁਸੀਂ ਕਾਂਗਰਸ ਪਾਰਟੀ ਨੂੰ ਇਹ ਪਿੱਛੇ ਪੈ ਗਏ ਹੋ ਔਰ ਖਾਸ ਕਰਕੇ ਗਾਂਧੀ ਪਰਿਵਾਰ ਦੇ, ਮੈਂ ਸਮਝਦਾ ਉਹ ਇਹ ਚਾਹੁੰਦੇ ਆ, ਉਹਨਾਂ ਦੇ ਮਨ 'ਚ ਇੱਕ ਹੀ ਗੱਲ ਹੈ ਕਿ ਅਗਰ ਕਾਂਗਰਸ ਪਾਰਟੀ ਨੂੰ ਤੋੜ ਲਿਆ ਜਾਏ ਅਗਰ ਕਾਂਗਰਸ ਪਾਰਟੀ ਨੂੰ ਦਬਾ ਲਿਆ ਜਾਏ, ਅਗਰ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨੂੰ, ਰਾਹੁਲ ਗਾਂਧੀ ਵਰਗਿਆਂ ਨੂੰ 2-2 ਸਾਲ ਦੀਆਂ ਸਜ਼ਾ ਦੇ ਦਿੱਤੀਆਂ ਜਾਣ, ਅਗਰ ਇਹਨਾਂ ਤੋਂ ਘਰ ਖੋਹ ਲਏ ਜਾਣ, ਅਗਰ ਇਹਨਾਂ ਤੋਂ ਸਿਕਿਉਰਿਟੀ ਖੋਹ ਲਈ ਜਾਏ ਔਰ ਇਹਨਾਂ ਨੂੰ ਆਰਥਿਕ ਕਮਜ਼ੋਰ ਕਰ ਲਿਆ ਜਾਏ, ਤੇ ਅਸੀਂ ਦੇਸ਼ ਤੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਕਰ ਸਕਦੇ ਹਾਂ। ਪਰ ਜਿੰਨਾ ਚਿਰ ਗਾਂਧੀ ਪਰਿਵਾਰ ਦੇ ਵਿੱਚ ਸਾਹ ਦੇ ਵਿੱਚ ਸਾਹ ਹੈ, ਪਰ ਓਨਾ ਚਿਰ ਔਰ ਕਾਂਗਰਸ ਪਾਰਟੀ ਦਾ ਝੰਡਾ ਝੂਲ ਰਿਹਾ ਹੈ, ਓਨਾ ਚਿਰ ਅਸੀਂ ਆਰਐਸਐਸ ਦੀ ਵਿਚਾਰਧਾਰਾ, ਨਰਿੰਦਰ ਮੋਦੀ ਜੀ ਦੀ ਵਿਚਾਰਧਾਰਾ ਇਸ ਦੇਸ਼ ਤੇ ਲਾਗੂ ਨਹੀਂ ਹੋ ਸਕਦੀ। ਇਹ ਸਾਰਾ ਸਿਸਟਮ ਬਣਾਇਆ ਗਿਆ, ਮੇਰੇ ਸਤਿਕਾਰਯੋਗ ਭਰਾਓ, ਰਾਹੁਲ ਗਾਂਧੀ ਨੂੰ ਸਜ਼ਾ ਦੇਣ ਦਾ ਸਿਸਟਮ। 75 ਸਾਲਾਂ ਦੇ ਆਜ਼ਾਦ ਹੋਏ ਦੇਸ਼ ਦੇ ਵਿੱਚ ਕਦੇ ਜ਼ਿੰਦਗੀ 'ਚ ਕਦੇ ਅੱਜ ਤੋਂ ਪਹਿਲਾਂ ਕਿਸੇ ਨੂੰ ਭਾਸ਼ਣ ਦੇਣ ਤੇ 2 ਸਾਲ ਦੀ ਸਜ਼ਾ ਨਹੀਂ ਹੋਈ। ਮੈਕਸਿਮਮ ਸਜ਼ਾ ਹੈ 2 ਸਾਲ। ਰਾਹੁਲ ਗਾਂਧੀ ਨੂੰ ਪੂਰੀ ਦੀ ਪੂਰੀ ਸਜ਼ਾ ਸੁਣਾ ਦਿੱਤੀ ਗਈ ਔਰ ਫੇਰ ਕਈ ਮਹੀਨੇ ਲੱਗ ਗਏ, ਕਈ ਮਹੀਨੇ ਲੱਗ ਗਏ। ਜੱਦੋ ਜਹਿਦ ਤੋਂ ਬਾਅਦ ਲੜਾਈ ਲੜੀ ਤੇ ਸੁਪਰੀਮ ਕੋਰਟ ਜਾ ਕੇ ਹਾਈ ਕੋਰਟ ਨੇ ਵੀ ਸਟੇ ਨਹੀਂ ਦਿੱਤਾ। ਇੱਕ ਵਿਅਕਤੀ ਥਿਆਇਆ ਹਿੰਦੁਸਤਾਨ ਦੇ ਵਿੱਚ, ਉਹ ਰਾਹੁਲ ਗਾਂਧੀ।
ਔਰ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਰਾਜਾ ਵੜਿੰਗ ਦਾ ਕਹਿਣਾ ਹੈ ਕਿ ਲੋਕਤੰਤਰ ਦਾ ਘਾਣ ਹੋ ਚੁੱਕਿਆ ਹੈ ਔਰ ਜਿਹੜੀ ਮੋਦੀ ਸਰਕਾਰ ਹੈ, ਇਸ ਨੇ ਸਾਰੇ ਹੀ ਕਾਂਗਰਸੀਆਂ ਦੇ ਖਾਤੇ ਸੀਲ ਕੀਤੇ ਨੇ। ਜਾਣਬੁੱਝ ਕੇ ਮੋਦੀ ਸਰਕਾਰ ਨੇ ਇਹ ਖਾਤੇ ਸੀਲ ਕੀਤੇ ਨੇ।